ਆਹ ਤਾਂ ਬਹੁਤ, ਤੁਸੀਂ ਤਾਂ ਚੀਜ਼ ਪੇਸ਼ ਕਰਤੀ। ਇਹ ਸਾਰੇ ਪਿੰਡਾਂ ਵਾਲਿਆਂ ਨੂੰ ਦਿਖਾਓ ਜੀ, ਇਹ ਸਾਰੇ ਪਿੰਡਾਂ ਵਾਲਿਆਂ ਨੂੰ ਦਿਖਾਓ। ਆਹ ਦੇਖੋ ਨਾ, ਕੱਲਾ ਕੱਲਾ ਬੰਦਾ ਆਰਾਮ ਨਾਲ ਮਿਲਦਾ ਜੀ। ਇਹ ਸਾਰੇ ਪਿੰਡਾਂ 'ਚ ਦਿਖਾਓ ਜੀ, ਰੋਹਟੇ ਵਾਲਾ ਕਮਾਲ ਕਰਤੀ ਆ।
ਸਤਿ ਸ਼੍ਰੀ ਅਕਾਲ। ਸਰ, ਸਰ, ਇੱਧਰ।
ਇੱਧਰ ਆ ਜਾਣਗੇ, ਅਗੇਂਸਟ ਪੈ ਜਾਣੀ ਹੈ।
ਉਧਰ ਲਾਈਟ ਦੂਜੇ ਸਾਈਡ ਹੈ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹੁਣ ਠੀਕ ਹੋਈ ਨਾ ਲਾਈਟ?
ਸਾਈਡ ਤੇ ਆ ਜਾਓ, ਸਾਈਡ ਤੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਹੋ ਗਏ ਸਾਰੇ ਕੋਲ ਰਹਿ ਤਾਂ ਨਹੀਂ ਕੋਈ? ਨਹੀਂ, ਐਸਡੀਐਮ ਮੈਡਮ ਨੂੰ ਬੁਲਾ ਲਓ ਜੀ।
ਕੰਸਰਨ ਐਕਸੀਅਨ ਮੈਡਮ।
ਖੋਲ ਲਓ ਮਾੜਾ ਜਿਹਾ।
ਖੋਲ੍ਹ ਜਾਓ ਜੀ, ਖੋਲ੍ਹ ਜਾਓ।
ਖੋਲ੍ਹ ਲਓ, ਥੋੜਾ ਪਿੱਛੇ ਹਟ ਜਾਓ, ਥੋੜਾ ਪਿੱਛੇ ਹਟ ਜਾਓ।
ਪਿੱਛੇ ਆ ਜਾਓ। ਅੱਗੇ ਹੋ ਜਾਓ ਗਾਂਧੀ ਜੀ। ਰੈਡੀ ਹੈ। ਅੱਗੇ ਹੋ ਜਾਓ ਕੋਹਲੀ ਸਾਹਿਬ।
ਬੋਲੇ ਸੋ ਨਿਹਾਲ। ਡਾਕਟਰ ਬਲਵੀਰ ਸਿੰਘ।
200 ਕਿਲੋਮੀਟਰ ਤੱਕ ਉੱਧਰੋਂ ਵੀ ਆਹ ਜਿਹੜੀ ਸਾਡੀ ਨਾ, ਆਹ ਜਿਹੜੀ ਸਾਰੇ ਉਹ ਪਹਾੜੀ ਕਿੱਕਰ ਹੈ, ਇਹਨੂੰ ਨਾ ਸੂਬ ਬਬੂਲ ਕਹਿੰਦੇ ਆ ਇਹਨੂੰ। ਇਹਨੂੰ ਥੋੜ੍ਹਾ ਜਿਹਾ ਘਟਾ ਦਿਓ, ਇਹਦੀ ਸਫਾਈ ਸੁਫਾਈ ਨਰੇਗਾ 'ਚ ਹੋ ਜਾਣਾ ਸਾਰਾ ਕੰਮ ਜੀ। ਇੱਥੇ ਨਾ ਤੁਸੀਂ ਜਿਵੇਂ ਦੇਸੀ ਗੁਲਾਬ ਹੈ ਲਾ ਦਿਓ, ਸਾਰਾ ਭਰ ਦਿਓ ਗੁਲਾਬ, ਕੋਈ ਦੂਜਾ ਗੁਲਾਬ ਵੀ ਲਾ ਦਿਓ ਵਿੱਚ। ਮਤਲਬ it should be like a picnic spot. ਇੱਥੋਂ ਮਤਲਬ ਐ ਲੰਬਾ ਜਿਹਾ ਕਰ ਦਿਓ, ਦੋਨੋਂ ਪਾਸੇ ਕਰ ਦਿਓ, ਇੱਕ ਪਾਸੇ ਬੀਬੀਆਂ ਇੱਧਰ ਕਰ ਲੈਣਗੀਆਂ ਸੈਰ ਆਪਣੇ, 1 ਕਿਲੋਮੀਟਰ ਤੱਕ ਇੱਧਰ ਕਰ ਦਿਓ, ਇੱਧਰ ਕਰ ਦਿਓ। ਇਹ ਤਾਂ ਨਰੇਗਾ 'ਚ ਹੋ ਜਾਏਗਾ, ਸਾਰੇ ਪਿੰਡ ਦੇ ਲੋਕਾਂ ਨੂੰ ਨਰੇਗਾ ਦੇ ਇੱਥੇ ਉਤਪੰਨੇ ਹੋ ਗਏ, ਗੁਲਗੁਲੇ ਹੋ ਗਏ, ਇਹ ਮਤਲਬ ਜੋ ਚੀਜ਼ ਹੋਏਗੀ ਉਹ ਪਿੰਡ ਦੀ ਹੋਏਗੀ, ਬਾਜ਼ਾਰ ਦੀ ਚੀਜ਼ ਇੱਥੇ ਨਹੀਂ ਵਿਕੇਗੀ। ਨਾ ਕੋਲਡ ਡਰਿੰਕਾਂ ਵਿਕਣਗੀਆਂ, ਪਿੰਡ ਦੀ ਲੱਸੀ ਹੋਊਗੀ, ਨਿੰਬੂ ਪਾਣੀ, ਛਾਛ, ਜੋ ਵੀ ਤੁਸੀਂ ਪਿੰਡ ਦਾ ਤੁਹਾਡਾ ਹੋਏਗਾ। ਇਹਨਾਂ ਦਾ ਇੱਕ ਨਾ ਗਰੁੱਪ ਬਣਾ ਦਿਓ ਜਿਹੜਾ ਇੱਥੇ ਸਾਰਾ ਇਹਨਾਂ ਦਾ ਸਮਾਨ ਵਿਕੇਗਾ ਸਾਰਾ। ਗਰੁੱਪ ਬਣਾ ਲਓ ਜੀ ਆਪਣਾ, ਠੀਕ ਹੈ ਜੀ। ਕਰੋ ਜੀ, ਇਹਨੂੰ ਗਰੀਬੀ ਨੂੰ ਤੋੜ ਦਿਆਂਗੇ, ਬੱਚੇ ਤੁਹਾਡੇ ਪੜ੍ਹਾਵਾਂਗੇ। ਤੁਸੀਂ ਮਜ਼ਦੂਰੀ ਕੀਤੀ ਆ, ਤੁਹਾਡੇ ਪੁੱਤ ਪੋਤੇ ਜਿਹੜੇ ਪੋਤੀਆਂ ਦੋਹਤੇ, ਇਹ ਸਾਰੇ ਜਿਹੜੇ ਹੈਗੇ ਆ, ਇਹ ਮਜ਼ਦੂਰੀ ਨਾ ਕਰਨਗੇ, ਠੀਕ ਹੈ? ਜੇ ਕਰਨ ਵੀ ਤਾਂ। ਇਹ ਜਿਹੜਾ ਪੁਲ ਹੈ ਨਾ ਜੀ, ਇਹ ਸਾਰੇ ਇਲਾਕੇ ਦੀ ਮਤਲਬ ਇਹ 'ਚ ਘੱਟੋ ਘੱਟ ਵੀ 15-20 ਪਿੰਡ ਨਾਭੇ ਨਾਲ ਕਨੈਕਟ ਕਰਦਾ ਹੈ। ਲੋਕਾਂ ਨੇ ਆਪਣੇ ਰੋਜ਼ ਦੇ ਕੰਮਾਂ ਵਾਸਤੇ ਫਸਲ ਲੈ ਕੇ ਹੋਰ ਬਹੁਤ ਸਾਰੀਆਂ ਆਪਣੇ ਜ਼ਰੂਰੀ ਚੀਜ਼ਾਂ ਵਾਸਤੇ ਜਾਣਾ ਹੁੰਦਾ ਵਾ, ਮੈਡੀਕਲ ਐਮਰਜੈਂਸੀਜ਼, ਬੱਚਿਆਂ ਨੇ ਪੜ੍ਹਨ ਜਾਣਾ। ਇਹ ਉਹਨਾਂ ਦੀ ਮੰਗ ਸੀ। ਔਰ ਪੁਲ ਬਹੁਤ ਪੁਰਾਣਾ ਸੀਗਾ ਔਰ ਖਸਤਾ ਹਾਲਤ ਵਿੱਚ ਸੀਗਾ, ਅਨਸੇਫ ਵੀ ਹੋ ਗਿਆ ਸੀ। ਤੇ ਇਹ ਹੁਣ ਅਸੀਂ ਨਾ ਪਹਿਲਾਂ ਇਹਦੀ ਜਿਹੜੀ ਚੌੜਾਈ ਸੀ ਉਹ 12 ਫੁੱਟ ਸੀ, ਪਰ ਅਸੀਂ 18 ਫੁੱਟ ਕਰਤੀ ਤਾਂ ਕਿ ਜਿਹੜੀਆਂ ਦੋ ਗੱਡੀਆਂ ਲੰਘ ਜਾਣ ਇੱਥੇ, ਲੋਕ ਫਸਣ ਨਾ। ਮੰਨ ਲਓ ਜਿਵੇਂ ਪਹਿਲੀਆਂ ਸਰਕਾਰਾਂ ਵੇਲੇ ਹੁੰਦਾ ਸੀ ਨਾ ਜੀ, ਉਹ ਲਿਖ ਕੇ ਲਾਇਆ ਹੁੰਦਾ ਸੀ ਅੱਗੇ ਪੁਲੀ ਤੰਗ ਹੈ, ਅਸੀਂ ਪੁਲੀਆਂ ਖੋਲ੍ਹਤੀਆਂ। ਹੁਣ ਪੰਜਾਬ ਦੀ ਡਿਵੈਲਪਮੈਂਟ ਤੇਜ਼ ਹੋਏਗੀ, ਹੁਣ ਸਾਰੀਆਂ ਸੜਕਾਂ ਠੀਕ ਕਰਾਂਗੇ। ਔਰ ਹਰ ਪਿੰਡ ਵਾਲਿਆਂ ਨੂੰ ਮੇਰੀ ਬੇਨਤੀ ਆ ਵੀ ਅੱਜ ਜਿਹੜਾ ਦਸ਼ਮੇਸ਼ ਪਿਤਾ ਦਾ ਜੋ ਮੈਸੇਜ ਆ ਨਾ, ਮੈਂ ਸਾਰਿਆਂ ਨੂੰ ਤਾਂ ਪਹਿਲਾਂ ਤਾਂ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਔਰ ਦਸ਼ਮੇਸ਼ ਪਿਤਾ ਨੇ ਅੱਜ ਦੇ ਦਿਨ ਸਾਰੇ ਜਾਤ ਪਾਤ ਦੇ ਸਾਰੇ ਬੰਧਨ ਖਤਮ, ਸਾਨੂੰ ਮੁਕਤ ਕਰਤਾ ਸੀ। ਪਿੰਡਾਂ ਦੀਆਂ ਜਿੰਨੀਆਂ ਤੁਹਾਡੀਆਂ ਪਾਰਟੀਆਂ ਬਾਜ਼ੀਆਂ, ਇਹਨਾਂ ਨੂੰ ਕਿਰਪਾ ਕਰਕੇ ਇੱਕ ਸਾਲ ਡੇਢ ਸਾਲ ਲਈ ਪਰਾਂ ਸੁੱਟ ਦਿਓ, ਇਹਨਾਂ ਨੂੰ ਨਫ਼ਰਤ ਨੂੰ ਕੱਢ ਦਿਓ ਮਨ ਚੋਂ, ਪਿੰਡਾਂ ਨੂੰ ਸਾਫ਼ ਕਰੋ। ਬੱਚਿਆਂ ਵਾਸਤੇ ਖੇਡ ਦੇ ਮੈਦਾਨ ਬਣਾਉਣੇ ਆ, ਗ੍ਰਾਂਟਾਂ ਅਸੀਂ ਦਿਆਂਗੇ। ਸਕੂਲ ਠੀਕ ਕਰਨੇ ਆ, ਹਸਪਤਾਲ ਬਣਾਉਣੇ ਆ। ਮੈਂ ਹਰ ਪਿੰਡ ਦੇ ਵਿੱਚ ਡਿਸਪੈਂਸਰੀ ਖੋਲ੍ਹਣੀ ਹੈ ਜੀ। ਅੱਜ ਜਿਵੇਂ ਮੈਂ ਤੁਹਾਨੂੰ ਇੱਥੇ ਕਿਹਾ ਵੀ ਇੱਥੇ ਨਾ ਪਿਕਨਿਕ ਸਪੌਟ ਬਣਾਓ, ਇਹਨੂੰ ਬੱਚਿਆਂ ਦੇ ਭੱਜਣ ਦਾ, ਸਾਈਕਲ ਚਲਾਉਣ ਦਾ, ਖੇਡਣ ਦਾ ਬੰਦੋਬਸਤ ਕਰਕੇ ਦੇਣਾ ਜੀ। ਇਹ ਸਾਰਾ ਅਸੀਂ ਕਰ ਰਹੇ ਹਾਂ ਜੀ। ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਇਹ ਨਸ਼ਿਆਂ ਕਰਕੇ ਬਦਨਾਮ ਸੀਗਾ ਰੋਟੀ ਪੁਲ, ਇਹਨੂੰ ਹੁਣ ਅਸੀਂ ਸਿਹਤ ਕਰਕੇ ਜਿਹੜਾ ਮਸ਼ਹੂਰ ਕਰਨਾ ਪੂਰੇ ਦੁਨੀਆ ਦੇ ਵਿੱਚ ਕਿ ਜਿਹੜਾ ਰੋਟੀ ਪੁਲ ਹੈ ਉਹਦੇ ਆਸੇ-ਪਾਸੇ ਜਿੰਨੇ ਪਿੰਡ ਹੈ ਉਹ ਖੁਸ਼ਹਾਲ ਹੈ। ਨਾਭੇ ਤੋਂ ਲੈ ਕੇ ਪਟਿਆਲੇ ਤੱਕ ਜਿਹੜੇ ਦਰਖਤ ਲੱਗੇ ਹੋਏ ਆ, ਉਹਨੂੰ ਇੱਕ ਬਿਊਟੀਫੁਲ ਪਾਰਕ ਬਣਾਉਣ ਜਾ ਰਿਹਾ। ਜਿੱਦਾਂ ਮੈਂ ਗੁਰਦੁਆਰੇ ਲੈ ਕੇ ਥਾਪਰ ਤੱਕ ਬਣਾਇਆ ਸੀਗਾ, ਜਿੱਥੇ ਜਿੱਥੇ ਪਿੰਡ ਹੈ ਉੱਥੇ ਸੈਰ ਕਰਨ ਦੀ ਜਗ੍ਹਾ ਹੋਏਗੀ, ਬੱਚਿਆਂ ਦੇ ਖੇਡਣ ਦੀ, ਔਰ ਝੂਲੇ ਲੱਗੇ ਹੋਣਗੇ, ਬੱਚਿਆਂ ਦੇ ਜਿੰਮ ਲੱਗੇ ਹੋਣਗੇ।
ਮੰਤਰੀ, ਸੁੱਕੇ ਪੇੜ ਵੀ ਜਿਹੜੇ ਇੱਕ ਸੁੱਕੇ ਪੇੜ ਵੀ ਜਿਹੜੇ ਵੱਡੇ ਇੱਕ ਉਹ ਹੈ।
ਇੱਥੇ ਵੀ ਜਿੰਮ ਲਗਾਊਂਗਾ ਜੀ। ਹਾਂਜੀ, ਉਹ ਕਰਾਂਗੇ ਜੀ ਸਾਰਾ। ਜਿਹੜੇ ਜਿਹੜੇ ਸੁੱਕੇ ਹੋਏ ਆ, ਡਿੱਗੇ ਹੋਏ ਆ, ਡਿੱਗਣ ਵਾਲੇ ਆ, ਉਹਦਾ ਇੱਕ ਪ੍ਰੋਸੀਜਰ ਹੈਗਾ। ਮੈਂ ਫੋਰੈਸਟ ਡਿਪਾਰਟਮੈਂਟ ਨੂੰ ਕਹਿ ਚੁੱਕਾ ਇਸ ਮੈਡਮ ਇਹ ਬਣਾ ਕੇ ਲਿਸਟ ਨਾ ਜੀ, ਉਹਨਾਂ ਨੂੰ ਫੇਸ ਆਊਟ ਕਰੋ, ਨਵੇਂ ਦਰਖਤ ਲਾਓ ਜੀ। ਮੈਂ ਕਿਹਾ ਜਾਮਣਾ ਲਾ ਦਿਓ ਜੀ, ਕੋਈ ਪੰਛੀ ਖਾਣਗੇ, ਕੋਈ ਬੱਚੇ ਖਾਣਗੇ, ਕੋਈ ਗਰੀਬ ਖਾ ਲਊਗਾ। ਅੰਬ ਲਾ ਦਿਓ, ਅਚਾਰੀ ਅੰਬ ਲੋਕ ਅਚਾਰ ਪਾ ਲੈਣਗੇ। ਆਮਲਾ ਲਾ ਦਿਓ ਜੀ, ਮਤਲਬ ਬੜੀ ਵਧੀਆ ਗੁਣਕਾਰੀ ਚੀਜ਼। ਇਹੋ ਜਿਹੀ ਚੀਜ਼ਾਂ ਲਾ ਰਿਹਾ ਜੀ ਮੈਂ। ਨਰੇਗਾ 'ਚੋਂ ਲਵਾਉਂਗਾ ਜੀ, ਉਹਨਾਂ ਨੂੰ ਕੰਮ ਮਿਲੇਗਾ, ਜਿਹੜੇ ਜਿਹੜੇ ਫਲ ਵੀ ਆਉਣਗੇ ਉਹ ਵੀ ਪਿੰਡ ਵਾਲੇ ਬੰਦੇ ਖਾਣਗੇ।
ਸਰ, ਕਿੰਨੀ ਕਿੰਨੀ ਲਾਗਤ ਨਾਲ ਜੀ ਬਣਿਆ?
ਇਹ 174 ਲੱਖ ਜੀ, 1 ਕਰੋੜ 74 ਲੱਖ ਨਾਲ ਬਣਿਆ ਔਰ ਬੜਾ ਮਜ਼ਬੂਤ ਪੁਲ ਬਣਿਆ। ਇਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਿਹੜਾ ਹੈਗਾ ਉਹ ਸੇਵਾ ਕਰੇਗਾ ਉਹਨਾਂ ਦੀ। ਔਰ ਇੱਥੇ ਇਸ ਪੁਲ ਦੇ ਆਸੇ-ਪਾਸੇ ਜਿਹੜਾ ਹੈਗਾ ਉਹ ਰਿਵਰ ਫਰੰਟ ਤਿਆਰ ਕਰਕੇ ਪਿਕਨਿਕ ਸਪੌਟ ਬਣਾਇਆ ਜਾਊਗਾ।
ਜਿਹੜੇ ਪੰਜਾਬ 'ਚ ਜਿਹੜੇ ਹਸਪੀਟਲਾਂ 'ਚ ਜਿਹੜੀ ਲੜਾਈ ਝਗੜਾ ਹੋ ਰਿਹਾ, ਉਹਨਾਂ ਨੂੰ ਕਿੱਦਾਂ ਦੇਖ ਰਹੇ ਹੋ? ਕਾਫੀ ਜਿਹੜੀਆਂ ਵੀਡੀਓ ਕੱਲ੍ਹ ਵੀ ਚੱਲੀ, ਅੱਜ ਵੀ ਜਿਹੜੀ ਆ ਗੁਰਦਾਸਪੁਰ ਤੋਂ ਚੱਲ ਰਹੀ ਹੈ।
ਦੇਖੋ, ਕੱਲ੍ਹ ਜਦੋਂ ਮੇਰੇ ਕੋਲ ਨਿਊਜ਼ ਫੀਡ ਆਉਂਦੀ ਹੈ, ਸਾਰੇ ਮੰਤਰੀਆਂ ਕੋਲ ਆਉਂਦੀ ਹੈ, ਜਦੋਂ ਮੇਰੇ ਕੋਲ ਨਿਊਜ਼ ਫੀਡ ਆਈ, ਮੈਂ ਇਮੀਡੀਏਟਲੀ ਐਸਐਸਪੀ ਨੂੰ ਉੱਥੇ ਭੇਜਿਆ। ਮੈਂ ਸੂਓ ਮੋਟੋ ਨੋਟਿਸ ਲਾ ਲੈਣਾ। ਮੈਂ ਕਿਹਾ ਜਿਹੜੀਆਂ ਦੋਨੋਂ ਪਾਰਟੀਆਂ ਆਈਆਂ, ਉਹਨਾਂ ਦੀ ਲੜਾਈ ਪਹਿਲਾਂ ਕਿਉਂ ਆਈ ਸੀ, ਉਹ ਤੁਸੀਂ ਬਾਅਦ 'ਚ ਦੇਖੀ ਜਾਈਓ, ਲੇਕਿਨ ਮੇਰੇ ਹਸਪਤਾਲ 'ਚ ਵਾਇਲੈਂਸ ਹੋਈ ਆ, ਦੋਨਾਂ 'ਤੇ ਪਰਚਾ ਕਰ ਦਿਓ, ਦੋਨਾਂ ਦੀ ਜ਼ਮਾਨਤ ਨਹੀਂ ਹੁੰਦੀ। ਇਹ ਕਾਨੂੰਨ ਹੈਗਾ ਜੀ ਜਿਹੜਾ ਕਿ ਨਾਨ ਬੇਲੇਬਲ ਹੈ, ਪ੍ਰੀਵੈਂਸ਼ਨ ਆਫ ਵਾਇਲੈਂਸ ਪੰਜਾਬ ਦਾ ਕਾਨੂੰਨ ਹੈ ਜੀ ਇਹ, Prevention of violence against medical personnel and damage to hospital property. ਹਸਪਤਾਲ ਚਾਹੇ ਪ੍ਰਾਈਵੇਟ ਹੋਵੇ, ਚਾਹੇ ਸਰਕਾਰੀ ਹੋਵੇ, ਜਦੋਂ ਤੁਸੀਂ ਹਸਪਤਾਲ 'ਚ ਆ ਗਏ, ਤੁਹਾਡੇ ਹੱਥ ਇੱਦਾਂ ਹੋਣੇ ਚਾਹੀਦੇ ਆ, ਡਾਕਟਰ ਵੀ ਇੱਦਾਂ ਹੱਥ ਜੋੜ ਕੇ ਤੁਹਾਡੀ ਸੇਵਾ ਕਰਨਗੇ, ਤੁਹਾਡੀ ਮਰ੍ਹਮ ਪੱਟੀ ਕਰਨਗੇ, ਤੁਹਾਡਾ ਦੁੱਖ ਵੰਡਣਗੇ, ਦੁੱਖ ਦੂਰ ਕਰਨਗੇ ਤੁਹਾਡਾ। ਪਰ ਜੇ ਤੁਸੀਂ ਹਸਪਤਾਲ 'ਚ ਆ ਕੇ ਬਦਮਾਸ਼ੀ ਕਰੋਗੇ, ਫਿਰ ਤੁਹਾਨੂੰ ਕੋਈ ਮਾਫੀ ਨਹੀਂ, ਫਿਰ ਤੁਸੀਂ ਜੇਲ੍ਹ 'ਚ ਜਾਓਗੇ, ਫਿਰ ਤੁਹਾਡਾ ਇਲਾਜ ਵੀ ਅਸੀਂ ਜੇਲ੍ਹ ਦੇ ਵਿੱਚ ਆ ਕੇ ਸਾਡੇ ਜੇਲ੍ਹ ਵਾਲੇ ਡਾਕਟਰ ਕਰਨਗੇ। ਫਿਰ ਇਹ ਬੜਾ ਕਲੀਅਰ ਮੈਸੇਜ ਹੈ ਜੀ ਮੇਰਾ। ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਗੁੰਡਾਗਰਦੀ, ਕਿਤੇ ਵੀ ਨਹੀਂ ਬਰਦਾਸ਼ਤ ਕਰਾਂਗੇ, ਬਟ ਹਸਪਤਾਲਾਂ ਦੇ ਵਿੱਚ ਕਿਸੇ ਕਿਸਮ ਦੀ ਕੋਈ ਵਾਇਲੈਂਸ ਬਰਦਾਸ਼ਤ ਨਹੀਂ ਕਰਾਂਗੇ।
ਸੇਫਟੀ ਤੇ ਮਰੀਜ਼ਾਂ ਦੀ
ਮੈਂ ਕਹਿੰਦਾ ਜੀ ਡਾਕਟਰਾਂ ਦੀ ਸੇਫਟੀ ਪਹਿਲਾਂ, ਇਕੱਲੇ ਡਾਕਟਰਾਂ ਦੀ ਨਹੀਂ ਜੀ, ਸਾਰੇ ਮੈਡੀਕਲ, ਚਾਹੇ ਨਰਸ ਹੋਵੇ, ਚਾਹੇ ਫਾਰਮਾਸਿਸਟ ਹੋਵੇ, ਚਾਹੇ ਸਾਡਾ ਸਫਾਈ ਸੇਵਕ ਹੋਵੇ, ਜਿਹੜਾ ਵੀ ਹਸਪਤਾਲ ਦੇ ਵਿੱਚ ਹੈ ਕਰਮਚਾਰੀ ਹੈ ਸਾਡਾ, ਕਿਸੇ ਤੇ ਵੀ ਜੇ ਕਿਸੇ ਨੇ ਗਾਲ ਕੱਢੀ, ਹੱਥ ਚੱਕਿਆ, ਉਹਦੀ ਜ਼ਮਾਨਤ ਨਹੀਂ ਹੋਏਗੀ, ਇਹ ਮੇਰੀ ਗਰੰਟੀ ਹੈ ਜੀ। ਠੀਕ ਹੈ, ਸਾਡੇ ਮੁੱਖ ਮੰਤਰੀ ਸਾਹਿਬ ਦੇ ਸਖਤ ਨਿਰਦੇਸ਼ ਹੈ, ਅਰਵਿੰਦ ਕੇਜਰੀਵਾਲ ਜੀ ਦੇ ਸਖਤ ਨਿਰਦੇਸ਼ ਹੈ ਵੀ ਆਪਾਂ ਲੋਕਾਂ ਨੂੰ ਸੇਵਾ ਦੇਣੀ ਹੈ ਏ ਕਲਾਸ, ਇਕੱਲੇ ਇਕੱਲੇ ਬੰਦੇ ਤੱਕ ਦਵਾਈ ਪਹੁੰਚਾਉਣੀ ਹੈ, ਉਹਨਾਂ ਦੀਆਂ ਮੁਸ਼ਕਲਾਂ ਦੇ ਹੱਲ ਕਰਨੇ ਆ। ਮੈਂ ਰਜਿੰਦਰਾ ਹਸਪਤਾਲ ਦੇ ਵਿੱਚ ਲੋਕਾਂ ਨੂੰ ਖੱਜਲ ਖੁਆਰੀ ਨਾ ਹੋਵੇ, ਇੱਕ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਬਣਾ ਰਿਹਾ। ਭਾਈ ਸਾਹਿਬ, ਤੁਹਾਡੇ ਕੰਮ ਦੀ ਗੱਲ ਹੈ, ਸੁਣ ਕੇ ਜਾਓ ਹੁਣ। ਤੁਹਾਡੇ ਕੰਮ ਦੀ ਗੱਲ ਕਰ ਰਿਹਾ ਹੁਣ ਮੈਂ। ਉਹਦੇ 'ਚ ਹੈਗਾ ਕਿ ਮੈਂ ਹਸਪਤਾਲਾਂ ਦੇ ਵਿੱਚ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਬਣਨਾ, ਜਿਹਨੂੰ NGOs run ਕਰਨਗੀਆਂ, ਪਿੰਡਾਂ ਦੀਆਂ ਪੰਚਾਇਤਾਂ 'ਚੋਂ ਕੋਈ ਬੰਦਾ ਵੀ ਉਹਦਾ ਮੈਂਬਰ ਬਣ ਸਕਦਾ, ਮਰੀਜ਼ਾਂ ਦੀ ਸੇਵਾ ਕਰ ਸਕਦਾ। ਔਰ ਜਦੋਂ ਮਰੀਜ਼ ਉੱਥੇ ਆਏਗਾ, ਉਹਨੂੰ ਮਿਲਣਗੇ, ਉਹਦੇ ਰਿਸ਼ਤੇਦਾਰਾਂ ਨੂੰ ਬਿਠਾਉਣਗੇ, ਪਾਣੀ ਪਿਲਾਉਣਗੇ। ਮਰੀਜ਼ ਦੇ ਉਹਦੇ ਮਤਲਬ ਅਟੈਂਡੈਂਟ ਨੂੰ ਉੱਥੇ ਨਹੀਂ ਜਾਣਾ ਪਏਗਾ, ਉਹ ਜਿਹੜੇ ਸਾਡੇ ਕਮੇਟੀ ਦੇ ਮੈਂਬਰ ਉੱਧਰ ਲੈ ਕੇ ਉਹਨਾਂ ਦਾ ਇਲਾਜ ਕਰਾਉਣਗੇ, ਏ ਕਲਾਸ ਇਲਾਜ ਕਰਾਉਣਗੇ। ਸਾਰੇ ਪੰਜਾਬ ਦੇ ਲੋਕਾਂ ਦਾ, ਸਾਰੇ ਪਰਿਵਾਰਾਂ ਦਾ, 65 ਲੱਖ ਪਰਿਵਾਰਾਂ ਦਾ 10 ਲੱਖ ਬੀਮੇ ਦਾ ਕਾਰਡ ਬਣਾ ਕੇ ਦਿਆਂਗੇ, ਇੱਕ ਨਿੱਕਾ ਪੈਸਾ ਸਿਹਤ ਤੇ ਨਹੀਂ ਖਰਚਣ ਦਿਆਂਗੇ, ਬੱਚਿਆਂ ਦੀ ਪੜ੍ਹਾਈ ਕਰਾ ਕੇ ਦਿਆਂਗੇ। ਇਹੋ ਜਿਹਾ ਸਰਕਾਰ ਕੰਮ ਕਰ ਰਹੀ ਹੈ ਜੀ। ਮੈਂ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਮਤਲਬ ਜਿਹੜੇ ਕੋਈ ਮਾੜੇ ਬੰਦੇ ਆ ਨਾ ਜੀ, ਉਹਨਾਂ ਦੀ ਗੱਲ ਨਾ ਸੁਣੋ, ਸਰਕਾਰ ਦੇ ਨਾਲ ਸਾਥ ਦਿਓ। ਆਹ 1.5 ਸਾਲ ਦੀ ਗੱਲ ਹੈ, ਉਸ ਤੋਂ ਬਾਅਦ ਤੁਸੀਂ ਫੈਸਲਾ ਕਰ ਲਿਓ ਜੀ। ਮੈਂ 1.5 ਸਾਲ ਬਾਅਦ ਮੈਂ ਇਹਨੂੰ ਇਹ ਨਹੀਂ ਕਹਿੰਦਾ ਮੈਨੂੰ ਵੋਟ ਪਾ ਦਿਓ, ਮੈਂ ਉਹਨੂੰ ਕਹੂੰਗਾ ਜੇ ਮੈਂ ਵੋਟ ਪਾਈ ਆ ਤਾਂ ਮੈਨੂੰ, ਜੇ ਮੈਂ ਕੰਮ ਕੀਤਾ ਤਾਂ ਵੋਟ ਪਾਓ, ਨਹੀਂ ਤਾਂ ਮੈਨੂੰ ਕੋਈ ਵੋਟ ਨਾ ਪਾਓ ਜੀ। ਮੈਂ ਅੱਜ ਵੀ ਕਹਿ ਰਿਹਾ, ਉਦੋਂ ਵੀ ਕਹੂੰਗਾ ਜੀ।
ਅਕਾਲੀ ਦਲ ਦੇ ਪ੍ਰਧਾਨ ਜਿਹੜੇ ਤੀਜੀ ਵਾਰ ਚੋਣਾਂ ਦੇ ਸੁਖਬੀਰ ਬਾਦਲ ਕੀ
ਤੁਸੀਂ ਪੂਰਾ ਨਹੀਂ ਕਿਹਾ, ਅਕਾਲੀ ਦਲ ਬਾਦਲ ਕਹੋ ਜੀ। ਅਕਾਲੀ ਦਲ ਬਾਦਲ ਦਾ ਪ੍ਰਧਾਨ ਤਾਂ ਬਾਦਲ ਹੀ ਹੋਣਾ ਜੀ, ਉਹਦੇ ਤੇ ਕਿਹੜੀ ਨਵੀਂ ਗੱਲ ਹੈ? ਕੋਈ ਵਧਾਈਆਂ ਜੀ ਉਹਨਾਂ ਨੂੰ, ਬੜਾ ਉਹਨਾਂ ਨੇ ਮੱਲ ਮਾਰ ਲਈ ਉਹਨਾਂ ਨੇ ਤੇ। ਲੇਕਿਨ ਜਿਹੜਾ ਪੰਥ ਹੈ ਉਹਨਾਂ ਨੂੰ ਛੱਡ ਚੁੱਕਿਆ, ਨਾ ਉਹ ਸ਼੍ਰੋਮਣੀ ਆ ਨਾ ਪੰਥ ਹੈ, ਉਹਨਾਂ ਦਾ ਸਾਥ ਛੱਡ ਗਿਆ ਹੋਇਆ। ਮੈਨੂੰ ਕੁਛ ਕਹਿਣ ਦੀ ਲੋੜ ਨਹੀਂ, ਉਹਨਾਂ ਦੇ ਪਾਰਟੀ ਦਾ ਮਤਲਬ ਜੀ ਉਹ ਤਾਂ ਹੈ ਹੀ ਬਾਦਲ, ਅਕਾਲੀ ਦਲ ਬਾਦਲ ਕਹਿੰਦੇ ਆ ਉਹਨੂੰ।
ਭਵਿੱਖ
ਹਾਂਜੀ, ਉਹ ਮੈਨੂੰ ਅਕਾਲੀ ਦਲ ਦੇ, ਮੈਂ ਲੋਕਾਂ ਦੇ ਅਕਾਲੀ, ਮੈਂ ਅਕਾਲੀ ਦਲ ਦੇ ਭਵਿੱਖ ਤੋਂ ਕੀ ਲੈਣਾ? ਮੈਂ ਲੋਕਾਂ ਦੇ ਭਵਿੱਖ ਦੀ ਗੱਲ ਕਰੋ, ਬੱਚਿਆਂ ਦੇ ਭਵਿੱਖ ਦੀ ਗੱਲ ਕਰੋ। ਅਕਾਲੀ ਦਲ ਦਾ ਭਵਿੱਖ ਤਾਂ ਦੇਖਿਆ ਉਹਨਾਂ ਨੇ ਪਿਛਲੇ 50 ਸਾਲ ਤੋਂ ਜੀ, ਬੱਚਿਆਂ ਦਾ ਭਵਿੱਖ ਨਹੀਂ ਨਾ ਦੇਖਿਆ। ਮੈਂ ਤਾਂ ਕਿਸਾਨ ਦਾ ਭਵਿੱਖ ਦੇਖਣਾ, ਮਜ਼ਦੂਰ ਦਾ ਭਵਿੱਖ ਦੇਖਣਾ, ਮੈਂ ਬੱਚਿਆਂ ਦਾ ਭਵਿੱਖ ਦੇਖਣਾ। ਮੈਨੂੰ ਉਹਦੇ ਵਾਸਤੇ ਚੁਣਿਆ ਇਹਨਾਂ ਨੇ, ਮੈਨੂੰ ਅਕਾਲੀ ਦਲ ਦੇ ਭਵਿੱਖ ਵਾਸਤੇ ਨਹੀਂ ਚੁਣਿਆ। ਅਕਾਲੀ ਦਲ ਦਾ ਭਵਿੱਖ ਤਾਂ ਉਹਨਾਂ ਦਾ ਹੋਣਾ ਸੀ, ਹੋ ਚੁੱਕਿਆ। ਲੋਕਾਂ ਨੇ ਸਜ਼ਾ ਦੇ ਦਿੱਤੀ, ਸੰਗਤ ਨੇ ਸਜ਼ਾ ਦੇ ਦਿੱਤੀ ਉਹਨਾਂ ਨੂੰ। ਮੈਨੂੰ ਕੁਛ ਕਹਿਣ ਦੀ ਲੋੜ ਨਹੀਂ।
ਬਹੁਤ ਸ਼ਲਾਘਾਯੋਗ ਕਦਮ ਹੈ ਮੰਤਰੀ ਸਾਹਿਬ ਦਾ, ਬਹੁਤ ਹੀ ਵਧੀਆ। ਇਹ ਸਾਡੀ 50 ਸਾਲ ਤੋਂ ਡਿਮਾਂਡ ਸੀਗੀ। ਪੁਲ ਬਹੁਤ ਛੋਟਾ ਸੀਗਾ, ਉਹ ਤੋੜ ਕੇ ਨਵਾਂ ਪੁਲ ਜਿਹੜਾ ਲੱਗਿਆ, ਬਹੁਤ ਹੀ ਵਧੀਆ ਸ਼ਲਾਘਾਯੋਗ ਕਦਮ ਹੈ।
ਕਾਫੀ ਲੰਬਾ ਸਮਾਂ ਲੱਗ ਗਿਆ ਪੁਲ ਬਣਨ ਨੂੰ, ਕਾਫੀ ਟਾਈਮ।
ਪਹਿਲਾਂ ਇੱਕ ਪ੍ਰੋਬਲਮ ਆ ਗਈ ਸੀਗੀ, ਇਹ ਨਾ ਪੁਲ ਦੀਆਂ ਨੀਚੋਂ ਦਬ ਗਿਆ ਸੀਗਾ। ਉਹ ਦਬਣ ਕਾਰ ਕੁਛ ਪਾਣੀ ਛੱਡਤਾ ਸੀਗਾ ਨਹਿਰ ਵਾਲਿਆਂ ਨੇ, ਫਿਰ ਸਾਰਾ ਤੋੜ ਕੇ ਦੁਬਾਰਾ ਤਾਂ ਬਣਿਆ, ਤਾਂ ਕਰਕੇ ਲੇਟ ਹੋ ਗਿਆ।
ਕਿੰਨੇ ਪਿੰਡਾਂ ਨੂੰ ਜੋੜਦਾ ਇਹ? ਕਿੰਨੇ ਪਿੰਡਾਂ ਨੂੰ ਇਹਦਾ ਲਾਭ?
ਤਕਰੀਬਨ ਇਹ ਆਪਣੇ 15-20 ਪਿੰਡਾਂ ਨੂੰ ਜੋੜਦਾ ਹੈ। ਨਾਭੇ ਤੋਂ ਲੈ ਕੇ ਰੋਹਟੀਆਂ, ਛੰਨਾ, ਹੋਰ ਸਾਰੇ ਇੱਧਰ ਪਿੰਡ ਨੇ ਜਿੰਨੇ ਵੀ, ਪਿੱਛੇ ਵਾਲਾ ਲੋਢਾ ਵਗੈਰਾ, ਸਾਰੇ ਪਿੰਡਾਂ ਤੱਕ ਇਹ ਜੋੜਦਾ।
ਕਿੰਨਾ ਕੁ ਹੁਣ ਇਹਦੇ ਨਾਲ ਫਾਇਦਾ?
ਇਹਦਾ ਲੋਕਾਂ ਨੂੰ ਮੰਡੀ ਵੀ, ਸਾਡੇ ਰੋਹਟੀ ਬਸਤਾ ਮੰਡੀ ਹੈ, ਬਹੁਤ ਹੀ ਫਾਇਦਾ ਹੈ, ਬੜਾ ਆਰਾਮ ਹੈ। ਤੇ ਅੱਗੇ ਦਾ ਟਰੈਕਟਰ ਟਰਾਲੀ ਬੰਦਾ ਸੋਚਦਾ ਸੀਗਾ ਵੀ ਕਿਵੇਂ ਲੈ ਕੇ ਜਾਈਏ, ਹੁਣ ਟਰੱਕ ਟਰਾਲੀਆਂ ਬੜੀ ਕੋਈ ਦਿੱਕਤ ਨਹੀਂ ਹੈਗੀ, ਵਧੀਆ ਖੁੱਲ੍ਹ ਗਿਆ, ਬਹੁਤ ਵਧੀਆ ਹੋ ਗਿਆ।